ਅੱਜ ਤੁਹਾਨੂੰ ਨਾ ਛੋਲਿਆਂ ਦੀ ਦਾਲ ਦੀ ਕੜੀ ਬਣਾਉਣੀ ਦੱਸਾਂਗੇ, ਜਿਹਦੇ ਵਿੱਚ ਆਪਾਂ ਲੈਣੀ ਹੈ ਇੱਕ ਕੋਲੀ ਛੋਲਿਆਂ ਦੀ ਦਾਲ। ਜੇ ਆਪਣੇ ਕੋਲ ਘਰੇ ਬਾਈ ਚਾਂਸ ਕਈ ਵਾਰੀ ਵੇਸਣ ਨਹੀਂ ਹੁੰਦਾ, ਵੇਸਣ ਨਾ ਹੋਣ ਕਰਕੇ ਆਪਣਾ ਜੀ ਕਰਦਾ ਕਿ ਆਪਾਂ ਕੜੀ ਬਣਾਈਏ, ਤੇ ਛੋਲਿਆਂ ਦੀ ਦਾਲ ਲਵਾਂਗੇ ਇੱਕ ਕੌਲੀ, ਜਿਹਦੇ ਵਿੱਚ ਲਵਾਂਗੇ ਆਪਾਂ ਨਾ ਚਾਰ ਪਿਆਜ਼, ਦੋ ਆਲੂ ਤੇ ਇੱਕ ਅਦਰਕ ਦਾ ਪੀਸ, ਇੱਕ ਲਸਣ ਦੀ, ਪੰਜ ਛੇ ਹਰੀਆਂ ਮਿਰਚਾਂ ਤੇ ਕੜੀ ਦੇ ਪੱਤੇ। ਕੜੀ ਪੱਤੇ ਲੈ ਕੇ ਤੇ ਉਹਦੇ ਵਿੱਚ ਆਪਾਂ ਹੁਣ ਛੋਲਿਆਂ ਦੀ ਦਾਲ ਨੂੰ ਭਿਉਂ ਲਵਾਂਗੇ। ਚਾਰ ਘੰਟੇ ਹੋ ਗਏ ਆਪਣੇ ਛੋਲਿਆਂ ਦੀ ਦਾਲ ਭਿੱਜ ਗਈ ਹੈ, ਜਿਹਦੇ ਵਿੱਚ ਆਪਾਂ ਅਦਰਕ ਵੀ ਛਿਲਕੇ ਕੱਟ ਕੇ ਤਿਆਰ ਕਰ ਲਿਆ, ਲਸਣ ਵੀ ਕੱਟ ਲਿਆ ਤੇ ਹਰੀ ਮਿਰਚ ਵੀ ਕੱਟ ਲਈ ਤੇ ਚਾਰ ਪਿਆਜ਼ ਉਹ ਵੀ ਕੱਟ ਕੇ ਆਪਾਂ ਤਿਆਰ ਕਰ ਲਿਆ। ਹੁਣ ਆਪਾਂ ਤੁਹਾਨੂੰ ਛੋਲਿਆਂ ਦੀ ਦਾਲ ਦਾ ਵੇਸਣ ਬਣਾਉਣਾ ਦੱਸਾਂਗੇ। ਛੋਲਿਆਂ ਦੀ ਦਾਲ ਦਾ ਆਪਾਂ ਨਾ ਵੇਸਣ ਬਣਾ ਲਿਆ, ਪੇਸਟ ਬਣਾ ਕੇ ਤਿਆਰ ਕਰ ਲਿਆ ਤੇ ਵਿੱਚ ਆਲੂ ਪਾ ਲਏ। ਹੋ ਜਾਂਦਾ ਹੈ। ਆ ਹੁਣ ਆਪਾਂ ਇਹਦੇ ਨਾ ਪਕੌੜੇ ਬਣਾਵਾਂਗੇ। ਪਕੌੜੇ ਤਿਆਰ ਕਰਨ ਉਹ ਤੁਹਾਨੂੰ ਦੱਸਦੇ ਹਾਂ। ਆ ਪਕੌੜਿਆਂ ਵਾਸਤੇ ਆਪਾਂ ਤਿਆਰ ਕਰ ਲਿਆ, ਜਿਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਿਆਜ਼ ਪਾਵਾਂਗੇ ਕੱਟੇ ਹੋਏ ਤੇ ਆਲੂ ਕੱਟੇ ਹੋਏ। ਹੁਣ ਪਕੌੜੇ ਬਣਾ ਕੇ ਆਪਾਂ ਤੁਹਾਨੂੰ ਬਣਾਉਣੇ ਦੱਸਦੇ ਹਾਂ। ਪਕੌੜਿਆਂ ਦੇ ਵਿੱਚ ਆਪਾਂ ਪਾਵਾਂਗੇ ਨਮਕ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ ਨਮਕ, ਗਰਮ ਮਸਾਲਾ, ਸੁੱਕਾ ਧਨੀਆ ਅੱਧਾ ਅੱਧਾ ਚਮਚ, ਥੋੜ੍ਹੀ ਜਿਹੀ ਲਾਲ ਮਿਰਚ, ਬਸ ਥੋੜ੍ਹੀ ਜਿਹੀ ਹਰੀ ਮਿਰਚ ਪਾ ਦਿਆਂਗੇ ਸੁੱਕੀ ਹਰੀ। ਹੁਣ ਤੁਹਾਨੂੰ ਪਕੌੜੇ ਬਣਾਉਣੇ ਦੱਸਦੇ ਹਾਂ ਕਿਵੇਂ ਬਣਾਉਣੇ। ਕੜਾਹੀ, ਸਰ੍ਹੋਂ ਦਾ ਤੇਲ ਕੜਾਹੀ ਵਿੱਚ ਪਾ ਲਿਆ ਇੱਕ ਕੌਲੀ ਆਪਾਂ। ਹੁਣ ਆਪਾਂ ਇੱਧਰ ਤੇਲ ਗਰਮ ਹੋ ਗਿਆ ਤੇ ਵੇਖਣੇ, ਚੈੱਕ ਕਰਨੇ ਆਪਾਂ ਤੇਲ ਗਰਮ ਪੂਰਾ ਹੋ ਗਿਆ ਕਿ ਨਹੀਂ। ਤੇਲ ਆਪਣਾ ਹੋ ਗਿਆ ਪੂਰਾ ਗਰਮ ਤੇ ਕੜ੍ਹੀ ਵਾਸਤੇ ਪਕੌੜੇ ਬਣਨ ਲਈ ਤਿਆਰ ਹੋ ਗਏ ਨੇ। ਹੁਣ ਆਪਾਂ ਪਾਵਾਂਗੇ ਅੱਧਾ ਕੁ ਚਮਚ ਜੀਰੇ ਦਾ, ਵਿੱਚ ਕੱਟੇ ਹੋਏ ਪਿਆਜ਼, ਹਰੀ ਮਿਰਚ ਆਪਾਂ ਪਾਵਾਂਗੇ ਬਾਅਦ ਵਿੱਚ, ਉਹ ਸੜ ਜਾਂਦੀ ਹੈ। ਤੇ ਨਾਲ ਪਾਵਾਂਗੇ ਆਪਾਂ ਜਿਹੜਾ ਆਪਾਂ ਲਸਣ ਤੇ ਅਦਰਕ ਸੀ ਉਹਨਾਂ ਦਾ ਪੇਸਟ ਬਣਾ ਲਿਆ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਭੁੰਨ ਲਾਂਗੇ ਮਸਾਲਾ ਪੂਰਾ, ਪਿਆਜ਼ ਪੂਜ, ਲਸਣ ਲਸਣ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਫਿਰ ਆਪਾਂ ਪਾਵਾਂਗੇ ਵਿੱਚ ਲੂਣ ਮਿਰਚ ਜਿਹੜਾ ਪਾਉਣਾ, ਪੰਜ ਸੱਤ ਕੜੀ ਦੇ ਪੱਤੇ। ਇਹ 'ਚ ਪਾਵਾਂਗੇ ਆਪਾਂ ਇੱਕ ਚਮਚ ਨਮਕ ਦਾ ਤੇ ਅੱਧਾ ਚਮਚ ਹਲਦੀ ਦਾ ਤੇ ਅੱਧਾ ਚਮਚ ਲਾਲ ਮਿਰਚ ਦਾ ਤੇ ਅੱਧਾ ਚਮਚ ਗਰਮ ਮਸਾਲੇ ਦਾ, ਥੋੜ੍ਹਾ ਜਿਹਾ ਸੁੱਕਾ ਧਨੀਆ ਪਾਵਾਂਗੇ ਵਿੱਚ। ਜੇ ਤੁਹਾਨੂੰ ਖੱਟੀ ਕੜੀ ਘੱਟ ਲੱਗੇ ਤੇ ਵਿੱਚ ਆਮਚੂਰ ਵੀ ਤੁਸੀਂ ਪਾ ਸਕਦੇ ਜੇ, ਟਮਾਟਰ ਦੀ ਥਾਂ 'ਤੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਣਾ ਕੜੀ ਦਾ ਮਸਾਲਾ ਹੋ ਗਿਆ ਤਿਆਰ। ਤੇ ਇਹਦੇ ਵਿੱਚ ਹੁਣ ਜਦੋਂ ਆਪਣਾ ਭੁੱਜ ਗਿਆ ਮਸਾਲਾ, ਇਸ ਤੋਂ ਬਾਅਦ ਨਾਲ ਪਾ ਦਾਂਗੇ ਆਪਾਂ ਹਰੀ ਮਿਰਚ। ਦਹੀਂ ਦੀ ਲੱਸੀ ਬਣਾ ਲਈਏ, ਜਿਹਦੇ ਵਿੱਚ ਆਪਾਂ ਨਾ ਜਿਹੜਾ ਆਪਣਾ ਪੀਸਿਆ ਹੋਇਆ ਵੇਸਣ ਉਹ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ ਸਾਰਾ। ਮਿਕਸ ਕਰ ਲਿਆ, ਆਪਾਂ ਪਾਵਾਂਗੇ ਵਿੱਚ ਆਹ ਲਓ। ਇਹਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ ਹੈ। ਘੱਟ ਤੋਂ ਘੱਟ ਇੱਕ ਸੌ ਇੱਕ ਉਬਾਲਾ ਆ ਜੇ, ਫਿਰ ਕੜੀ ਤਿਆਰ ਹੋਏਗੀ ਤੁਹਾਡੀ। ਉੱਪਰੋਂ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਮੇਥੀ। ਦਸ ਮਿੰਟ ਬਾਅਦ ਨਾ ਆਪਾਂ ਥੋੜ੍ਹੀ ਅੱਧੀ ਬਣ ਜਾਂਦੀ ਕੜੀ, ਰਿੱਝ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਨਾ ਪਕੌੜੇ ਪਾਵਾਂਗੇ, ਉਹਦੇ ਵਿੱਚ ਮਿਕਸ ਹੋ ਜਾਣਗੇ। ਪੰਜ ਸੱਤ ਮਿੰਟ ਹੋਰ ਆਪਾਂ ਇਹਨਾਂ ਨੂੰ ਰਿੰਨਾਂਗੇ ਬਸ, ਉਸ ਤੋਂ ਬਾਅਦ ਕੜੀ ਤਿਆਰ ਹੈ ਆਪਣੀ। ਹਾਂ, ਆਪਾਂ ਇਹ ਧਿਆਨ ਰੱਖਣਾ ਹੈ ਕਿ ਕਦੀ ਵੀ ਜ਼ਿਆਦਾ ਫਲੇਮ 'ਤੇ ਆਪਣਾ ਕੜੀ ਨਹੀਂ ਬਣਾਉਣੀ। ਸਲੋਅ 'ਤੇ ਬਣਾ ਕੇ ਅਤੇ ਉਹਨੂੰ ਕੜਛੀ ਵਿੱਚ ਮਾਰਦੇ ਰਹਿਣਾ, ਹੌਲੀ ਹੌਲੀ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗ ਜਾਵੇ। ਹੁਣ ਆਪਣੀ ਕੜੀ ਬਣ ਕੇ ਤਿਆਰ ਹੋ ਗਈ ਹੈ ਅਤੇ ਖਾਓ ਅਤੇ ਮਜ਼ਾ ਲਓ।